ਦੇਖੋ, ਸੂਣ ਤੋਂ ਬਾਅਦ ਗੱਲ ਕੀ ਹੈ, ਅਸੀਂ ਸਾਡਾ ਮਕਸਦ ਹੈਗਾ ਹਰ ਸਾਲ ਸੂਆ ਲੈਣਾ, ਬੱਚਾ ਵੀ ਤਿਆਰ ਕਰਨਾ, ਬੱਚੇ ਤੋਂ ਵੀ ਸੂਆ ਲੈਣਾ ਔਰ ਮੱਝ ਤੋਂ ਵੀ ਸੂਆ ਲੈਣਾ। ਦੇਖੋ, ਜਦੋਂ ਅਸੀਂ ਪਸ਼ੂ ਦੇ ਦੁਬਾਰਾ ਟੀਕਾ ਭਰਾਉਣਾ ਦੋ ਮਹੀਨੇ ਤਿੰਨ ਮਹੀਨੇ ਬਾਅਦ, ਮਿੱਤਰੋ ਪੰਜ ਚੀਜ਼ਾਂ ਨੇ ਜਿਹੜੀਆਂ ਜ਼ਰੂਰੀ ਚਾਹੀਦੀਆਂ, ਸਾਨੂੰ ਸਮਝਣ ਦੀ ਲੋੜ ਹੈ ਜਿੱਥੇ ਸਾਡਾ ਮਸਲਾ ਹੈ ਅਸਲੀ। ਪਹਿਲੀ ਗੱਲ, ਪਸ਼ੂ ਦਾ ਜਿਹੜਾ ਗਲੂਕੋਸ ਲੈਵਲ ਹੈ ਉਹ ਪੰਜਾਹ, ਪਚਵੰਜਾ, ਸੱਠ ਤੋਂ ਘੱਟ ਨਹੀਂ ਹੋਣਾ ਚਾਹੀਦਾ। ਨੱਬੇ ਪਰਸੈਂਟ ਪਸ਼ੂ ਸਾਡੇ ਸਿਰਫ ਇਸ ਕਰਕੇ ਦੁੱਧ ਨਹੀਂ ਲਾਉਂਦੇ ਵੀ ਉਹਨਾਂ ਦਾ ਗਲੂਕੋਸ ਪੰਜਾਹ, ਪਚਵੰਜਾ, ਸੱਠ ਤੋਂ ਘੱਟ ਰਹਿੰਦਾ ਹੈਗਾ। ਹੁਣ ਦੇਖੋ, ਅਸੀਂ ਵੀ ਤੁਰੇ ਫਿਰਦੇ ਹਾਂ, ਜੇ ਸਾਡੀ ਸ਼ੂਗਰ ਲੈਵਲ ਡਾਊਨ ਰਹੂ ਕੀ ਅਸੀਂ ਕੰਮ ਕਰ ਸਕਦੇ? ਨਹੀਂ ਕਰ ਸਕਦੇ। ਹੱਲ ਉਹਦਾ ਕੀ ਹੈ? ਸਿੰਪਲ ਸਹੀ ਖੁਰਾਕ ਹੈ ਜੀ, ਗੁੜ ਹੈ, ਸ਼ੱਕਰ ਹੈ। ਹੁਣ ਦੇਖੋ, ਸਾਡੇ ਤਾਂ ਲੋਕਾਂ ਨੂੰ ਹਲੇ ਵੀ ਗੁੜ ਗਰਮ ਲੱਗਦਾ ਜੀ। ਪੂਰੀ ਸਰਦੀ ਮੇਰੀ ਲੋਕਾਂ ਨਾਲ ਗੱਲ ਹੁੰਦੀ ਰਹੀ ਤੇ ਗੁੜ ਤਾਂ ਗਰਮ ਹੁੰਦਾ। ਮੈਂ ਕਿਹਾ ਕਦੋਂ ਖਵਾਓਗੇ ਜੀ, ਕਿਉਂ ਨਹੀਂ ਖਵਾਓਗੇ? ਤੁਹਾਨੂੰ ਇਹ ਨਹੀਂ ਪਤਾ ਵੀ ਗਰਮ ਗੁਰਮ ਕੁਛ ਨਹੀਂ ਹੁੰਦਾ, ਗੱਲ ਸਿਰਫ ਅਸੀਂ ਪਸ਼ੂ ਨੂੰ ਪਾਣੀ ਪੂਰਾ ਨਹੀਂ ਦੇ ਰਹੇ ਹੈਗੇ। ਤੁਹਾਡੇ ਪਸ਼ੂ ਦਾ ਗਲੂਕੋਸ ਲੈਵਲ ਤਾਂ ਲੋ ਰਹਿ ਰਿਹਾ ਤੇ ਆਪਾਂ ਕਹਿਣਾ ਗੁੜ ਗਰਮ ਹੁੰਦਾ ਹੈਗਾ। ਪਸ਼ੂਆਂ ਦੀ ਊਰਜਾ ਪੂਰੀ ਨਹੀਂ ਹੋ ਰਹੀ, ਬਾਈਪਾਸ ਫੈਟ ਦੇ ਸਕਦੇ ਹੋ। ਦੂਜੇ ਨੰਬਰ ਤੇ ਖੂਨ 'ਚ ਯੂਰੀਆ ਦੀ ਮਾਤਰਾ ਹੈ। ਇਹ ਵਿਗਿਆਨਕ ਤੱਥ ਨੇ ਜਿਹੜੇ ਮੈਂ ਤੁਹਾਨੂੰ ਦੱਸ ਰਿਹਾ। ਯੂਰੀਆ ਦੀ ਮਾਤਰਾ ਜਿਹੜੀ ਹੈਗੀ ਪੱਚੀ ਤੀਹ ਤੋਂ ਵੱਧ ਨਹੀਂ ਹੋਣੀ ਚਾਹੀਦੀ। ਜਿਵੇਂ ਬਰਸੀਮ ਪੈਂਦਾ ਸਾਡੇ ਬਹੁਤ ਜ਼ਿਆਦਾ, ਖਲ ਜ਼ਿਆਦਾ ਪੈਂਦੀ ਹੈ ਕਈ ਪਸ਼ੂਆਂ ਦੀ, ਖੁਰਾਕ ਦਾ ਸੰਤੁਲਨ ਹੈ, ਯੂਰੀਆ ਦੀ ਮਾਤਰਾ ਵੱਧ ਜਾਂਦੀ ਹੈ ਖੂਨ 'ਚ। ਪਸ਼ੂ ਦੀ ਬੱਚੇਦਾਨੀ ਜਿਹੜੀ ਹੈਗੀ ਉਹਦੇ ਵਿੱਚੋਂ ਜਿਹੜੀ ਹੈਗੀਆਂ ਤਾਰਾਂ ਗੰਦੀਆਂ ਹੋ ਜਾਂਦੀਆਂ, ਥਣਾਂ 'ਚ ਜਿਹੜੀ ਹੈਗੀਆਂ ਛਿੱਦੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ। ਹੱਲ ਕੀ ਹੁੰਦਾ ਵੀ ਤੁਸੀਂ ਜ਼ਿਆਦਾ ਪ੍ਰੋਟੀਨ ਹੈ ਜਿਹੜੀ ਉਹ ਘਟਾ ਦੇਣੀ ਹੈ, ਖਲ ਘੱਟ ਕਰ ਦੇਣੀ ਹੈ ਪਸ਼ੂ ਦੀ, ਠੀਕ ਹੈ, ਬਰਸੀਮ ਥੋੜ੍ਹਾ ਸੁਕਾ ਕੇ ਪਾ ਦੇਣਾ, ਥੋੜ੍ਹਾ ਚੋਕਰ ਜਿਹੜਾ ਵਧਾ ਦੇਣਾ, ਉਹਦੇ ਨਾਲ ਕਾਫੀ ਮਸਲਾ ਹੱਲ ਹੋ ਜਾਂਦਾ। ਤੀਜੇ ਨੰਬਰ 'ਤੇ ਪਸ਼ੂ ਦਾ ਤਾਪਮਾਨ, ਪਹਿਲਾਂ ਗਲੂਕੋਜ਼, ਦੂਜਾ ਬਲੱਡ ਯੂਰੀਆ ਨਾਈਟ੍ਰੋਜਨ, ਤੀਜੇ ਨੰਬਰ 'ਤੇ ਤਾਪਮਾਨ। ਜਦੋਂ ਪਸ਼ੂ ਦਾ ਤਾਪਮਾਨ ਇੱਕ ਸੌ ਇੱਕ ਡਿਗਰੀ ਹੈ ਉਹਦੇ ਹੀ ਆਂਡਾ ਨਿਕਲਣਾ ਉਹਦੇ। ਹੁਣ ਸਾਡਾ ਪਸ਼ੂ ਦੇਖੋ ਸਰਦੀ ਹੈ, ਟੈਂਪਰੇਚਰ ਲੋ ਹੋਇਆ ਪਸ਼ੂ ਦਾ, ਅਸੀਂ ਟੀਕਾ ਭਰਾਤਾ, ਆਂਡਾ ਨਿਕਲਣਾ ਹੀ ਨਹੀਂ ਹੈਗਾ। ਉਹ 'ਚ ਨਾ ਮੱਝ ਦੇ ਵਿੱਚ ਨੁਕਸ ਹੈ, ਨਾ ਕੋਈ ਟੀਕੇ 'ਚ ਨੁਕਸ ਹੈ। ਨੁਕਸ ਕੀ ਸੀ? ਸਾਡਾ ਸਰੀਰ ਦਾ ਤਾਪਮਾਨ ਸਹੀ ਨਹੀਂ ਸੀ। ਗਰਮੀ ਆ ਰਹੀ ਹੈ, ਡੰਗਰ ਸਾਡਾ ਧੁੱਪੇ ਬੰਨ੍ਹਿਆ, ਦੁਪਹਿਰ ਵੇਲੇ ਅਸੀਂ ਇੱਦਾਂ ਹੀ ਚੱਕ ਕੇ ਟੀਕਾ ਭਰਾਤਾ, ਟੈਂਪਰੇਚਰ ਉਹਦਾ ਗਰਮੀ ਕਰਕੇ ਇੱਕ ਸੌ ਦੋ, ਇੱਕ ਸੌ ਤਿੰਨ ਹੋਇਆ, ਨਹੀਂ ਅੰਡਾ ਬਣਨਾ। ਮਸਲਾ ਕੀ ਸੀ? ਸਿਰਫ ਅਸੀਂ ਸਹੀ ਦੇਖਿਆ ਹੀ ਨਹੀਂ ਹੈਗਾ। ਜੇ ਅਸੀਂ ਡਾਕਟਰ ਦੇ ਆਉਣ ਤੋਂ ਪਹਿਲਾਂ ਆਪ ਦੇਖ ਲਈਏ ਪਸ਼ੂ ਨੂੰ ਦਸ ਮਿੰਟ, ਜੇ ਗਰਮੀਆਂ ਦਾ ਮੌਸਮ ਹੈ, ਪਾਣੀ ਮਾਰ ਕੇ ਚੰਗੀ ਤਰ੍ਹਾਂ ਨਵਾ ਦਈਏ ਤਾਂ ਪਸ਼ੂ ਆਟੋਮੈਟਿਕਲੀ ਉਹਦੇ ਗੱਭਣ ਹੋਣ ਦੇ ਚਾਂਸ ਵੱਧ ਜਾਣੇ। ਚੌਥੇ ਨੰਬਰ 'ਤੇ ਰਿਊਮਨ ਪੀ ਐਚ ਹੈ। ਰਿਊਮਨ ਪੀ ਐਚ ਵੀ ਬਹੁਤ ਵੱਡੀ ਚੀਜ਼ ਹੈ। ਮੰਨ ਲਓ ਜੇ ਤੁਹਾਡੇ ਪਸ਼ੂ ਨੂੰ ਗੋਹਾ ਕਿੱਲ ਕੇ ਕਰ ਰਿਹਾ ਪਸ਼ੂ ਜਾਂ ਮੋਕ ਲੱਗੀ ਵੀ ਹੈ, ਤਾਂ ਤੁਸੀਂ ਮੰਨ ਕੇ ਚੱਲੋ ਤੁਹਾਡੇ ਪਸ਼ੂ ਨੇ ਗੱਭਣ ਨਹੀਂ ਹੋਣਾ ਹੈਗਾ। ਪੇਟ ਬਿਮਾਰੀਆਂ ਦੀ ਜੜ੍ਹ ਹੈ। ਇਹ ਜੁਗਾਲੀ ਕਰਨ ਵਾਲੇ ਪਸ਼ੂ, ਅਸੀਂ ਬਾਰ-ਬਾਰ ਬਾਰ-ਬਾਰ ਇਹ ਗੱਲਾਂ ਕਰਦੇ ਹਾਂ, ਬਾਰ-ਬਾਰ ਸਾਨੂੰ ਇਹ ਗੱਲਾਂ ਭੁੱਲ ਜਾਂਦੀਆਂ ਵੀ ਜੁਗਾਲੀ ਕਰਨ ਵਾਲੇ ਪਸ਼ੂ ਹੈ। ਉਹਦੇ ਵਾਸਤੇ ਕੀ ਹੈ, ਦੇਖੋ ਪੱਠਾ, ਚਾਰਾ, ਦਾਣਾ ਜੋ ਵੀ ਤੂੜੀ ਹੈਗੀ ਉਹ ਰਲਾ ਕੇ ਦਿਓ। ਤੂੜੀ ਦੀ ਮਾਤਰਾ ਜ਼ਿਆਦਾ ਦੇਣ ਦੀ ਲੋੜ ਨਹੀਂ। ਜਿਹੜੇ ਲੋਕੀ ਤਿੰਨ ਤਿੰਨ ਚਾਰ ਚਾਰ ਪੰਜ ਪੰਜ ਕਿਲੋ ਤੂੜੀ ਖਵਾਈ ਜਾਂਦੇ ਆ, ਇੱਕ ਤਾਂ ਪੈਸੇ ਖਰਾਬ ਕਰ ਰਹੇ ਅਸੀਂ, ਦੂਜਾ ਸੱਤਰ ਪਰਸੈਂਟ ਤੂੜੀ ਉਹ ਪਾਥੀਆਂ ਦੇ ਕੰਮ ਹੀ ਆ ਰਹੀ ਹੈ ਸਾਡੇ।
ਸੋ ਤੂੜੀ ਦੀ ਮਾਤਰਾ ਜਿਹੜੀ ਹੈਗੀ ਬਹੁਤ ਜ਼ਿਆਦਾ ਦੇਣ ਦੀ ਲੋੜ ਨਹੀਂ। ਆਮ ਤੌਰ ਤੇ ਅਸੀਂ ਕਹਿੰਦੇ ਸ਼ੁਰੂ ਦੇ ਦਿਨਾਂ 'ਚ ਤਾਜ਼ੇ ਸੂਏ ਪਸ਼ੂ ਨੂੰ ਕਿਲੋ ਸਵਾ ਕਿਲੋ ਤੋਂ ਬਾਅਦ ਤੂੜੀ ਦੇਣ ਦੀ ਲੋੜ ਨਹੀਂ ਹੁੰਦੀ ਹੈਗੀ। ਸੋ ਪੰਜਵੇਂ ਨੰਬਰ ਤੇ ਕੀ ਹੈ? ਸਾਡੀ ਲਘੂ ਤੱਤਾਂ ਦੀ ਘਾਟ ਹੈ। ਦੇਖੋ, ਹੁਣ ਹਾਰਮੋਨ ਦੀ ਵਰਤੋਂ ਕਿੰਨੀ ਜ਼ਿਆਦਾ ਵੱਧ ਗਈ ਹੈ ਬੰਦਿਆਂ ਦੇ ਵਿੱਚ ਵੀ, ਪਸ਼ੂਆਂ ਦੇ ਵਿੱਚ ਵੀ। ਆਪਾਂ ਅੱਠ ਲਘੂ ਤੱਤਾਂ ਦੀ ਗੱਲ ਕਰਦੇ ਹੁੰਦੇ ਹਾਂ, ਜ਼ਿੰਕ ਹੈ, ਕਾਪਰ ਹੈ, ਕੋਬਾਲਟ ਹੈ, ਮੈਂਗਨੀਜ਼ ਹੈ, ਆਇਓਡੀਨ ਹੈ, ਆਇਰਨ ਹੈ, ਕ੍ਰੋਮੀਅਮ ਹੈ, ਸਲੀਨੀਅਮ ਹੈ। ਇਹ ਤੱਤਾਂ ਦੀ ਘਾਟ ਕਰਕੇ ਮਸਲੇ ਹੋ ਰਹੇ ਹੈ। ਸਿਰਫ ਮਿਨਰਲ ਮਿਕਸਚਰ ਦੇਣ ਨਾਲ ਗੱਲ ਨਹੀਂ ਬਣਨੀ, ਪੂਰੀ ਮਾਤਰਾ ਦੇਣਾ ਪੈਣਾ। ਉਹਦੇ ਬਾਰੇ ਆਪਾਂ ਅੱਗੇ ਗੱਲ ਕਰਦੇ ਹਾਂ। ਜਿਵੇਂ ਤੁਸੀਂ ਦੇਖੋ, ਤੁਹਾਡੀਆਂ ਗਾਵਾਂ ਨੇ ਜਿਹੜੀਆਂ ਛੇ ਛੇ ਸੱਤ ਸੱਤ ਦਿਨ ਤਾਰਾਂ ਦੇਈ ਜਾਂਦੀਆਂ, ਹਨਾ, ਪਤਾ ਹੀ ਨਹੀਂ ਲੱਗਦਾ ਕਦੋਂ ਟੀਕਾ ਭਰਾਈਏ। ਮੱਝ ਦੇ ਟੀਕਾ ਭਰਾਇਆ, ਦਸ ਦਿਨਾਂ ਬਾਅਦ ਫੇਰ ਤਾਰਾਂ ਦੇ ਰਹੀ ਹੈ। ਇਹਦਾ ਮੇਨ ਕਾਰਨ ਕੀ ਹੈ? ਇੱਕ ਤੱਤ ਹੁੰਦਾ ਮੈਂਗਾਨੀਜ਼। ਮੈਂਗਾਨੀਜ਼ ਦੀ ਘਾਟ ਕਰਕੇ ਸਮੱਸਿਆ ਆਉਂਦੀ ਹੈਗੀ। ਹੁਣ ਇਹ ਜਿਹੜੀ ਆਪਾਂ ਪੰਜ ਗੱਲਾਂ ਕੀਤੀਆਂ, ਤੁਸੀਂ ਦੇਖੋ ਇਹ 'ਚ ਕੋਈ ਦਵਾਈ ਦਾ ਕਿਤੇ ਜ਼ਿਕਰ ਹੋਇਆ? ਪਸ਼ੂ ਦਾ ਗਲੂਕੋਸ ਲੈਵਲ ਪੂਰਾ ਕਰਨਾ, ਠੀਕ ਹੈ, ਪੇਟ ਦੀ ਪੀਐਚ ਸਹੀ ਕਰਨੀ, ਖੂਨ 'ਚ ਯੂਰੀਆ ਦੀ ਮਾਤਰਾ ਸਹੀ ਕਰਨੀ, ਸਰੀਰ ਦਾ ਟੈਂਪਰੇਚਰ ਸਹੀ ਕਰਨਾ, ਲਘੂ ਤੱਤ ਪੂਰੇ ਕਰਨੇ। ਮਿੱਤਰੋ, ਗੱਲ ਇਹ ਹੈ, ਬੜੀ ਸਪਸ਼ਟ ਹੈ, ਜੇ ਕਰਨਾ ਧੰਦਾ ਤੇ ਚੱਜ ਨਾਲ ਕਰ ਲਓ, ਨਹੀਂ ਤਾਂ ਢੋਲੀਆਂ ਵਾਲੇ ਜਗ੍ਹਾ ਜਗ੍ਹਾ ਬੈਠੇ ਆ, ਲੈ ਲਓ, ਕੋਈ ਲੋੜ ਨਹੀਂ ਪੰਗੇ ਪਾਉਣ ਦੀ, ਚੁੱਪ ਕਰਕੇ ਬਾਜ਼ਾਰੋਂ ਦੁੱਧ ਲਓ। ਜੇ ਕਰਨਾ ਤਰੀਕੇ ਨਾਲ ਕਰੋ, ਇਦਾਂ ਪੈਸੇ ਨਹੀਂ ਬਚਣੇ ਹੈਗੇ।